ਸਪੀਕਰ ਸਾਹਿਬ ਮੈਂ ਸ਼੍ਰੀਮਾਨ ਜੀ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਪ੍ਰਾਧਾਨਾਂ ਦੀ ਰੋਕਥਾਮ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਇਹ ਪੜ੍ਹਨਾ ਨਹੀਂ। ਅਕਸਰ ਅ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਪ੍ਰੋਵਿੰਸ਼ਨ ਆਫ ਆਫੈਂਸਸ ਅਗੇਂਸਟ ਹੋਲੀ ਸਕ੍ਰਿਪਚਰਸ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। बहस इस बिल ਦੇ ਲਈ 2 ਘੰਟੇ ਦਾ ਬਹਿਸ ਦਾ ਸਮਾਂ ਨਿਯੁਕਤ ਕੀਤਾ ਗਿਆ ਹੈ ਆਮ ਆਦੀ ਪਾਰਟੀ ਦੇ 93 ਮੈਂਬਰ ਨੇ ਟਾਈਮ 1 ਘੰਟਾ 35 ਮਿੰਟ ਇੰਡਪੀਨੈਸ਼ਨਲ ਕਾਂਗਰਸ ਦਾ 16 ਮੈਂਬਰ ਨੇ 16 ਮਿੰਟ ਸ਼੍ਰੋਮਣੀ ਅਕਾਲੀ ਦਲ ਦੇ 10 ਮੈਂਬਰ ਨੇ 3 ਮਿੰਟ ਭਾਰਤੀ ਜਨਤਾ ਪਾਰਟੀ ਦੇ 2 ਮੈਂਬਰ ਨੇ 2 ਮਿੰਟ ਬੋਜਨ ਸਮਾਜ ਪਾਰਟੀ ਦੇ 1 ਮੈਂਬਰ ਨੇ 2 ਮਿੰਟ ਆਜ਼ਾਦ ਇੱਕ ਮੈਂਬਰ ਨੇ 2 ਮਿੰਟ ਸੋ ਮੈਂ ਲੀਡਰ ਆਫ ਆਪੋਜੀਸ਼ਨ ਨਵੇੰਤੀ ਕਰਦਾ ਹਾਂ ਸਰ ਇਹ ਬਹੁਤ ਗੰਭੀਰ ਮਸਲਾ ਸਮੁੱਚਾ ਪੰਜਾਬੀ ਜਗਤ ਨੀਰਾ ਪੰਜਾਬ ਚ ਨੇ ਦੁਨੀਆ ਭਰ ਦੇ ਵਿੱਚ ਇਹਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਤੁਸੀਂ ਹੁਣੇ ਸਾਡੀ ਸਾਰੇ ਆਲ ਪਾਰਟੀਆਂ ਦੀ ਮੀਟਿੰਗ ਵੀ ਬੁਲਾਈਏ ਜਿਸ ਮੀਟਿੰਗ ਦੇ ਵਿੱਚ ਇਹ ਚਰਚਾ ਕੀਤੀ ਗਈ ਸੀ ਤੇ ਤੁਸੀਂ ਵੀ ਇਸ ਗੱਲ ਨਾਲ ਸਿਲੈਕਟ ਇਸ ਗੱਲ ਨਾਲ ਤੁਸੀਂ Yes ਪਰਟਾਈ ਸੀ ਕਿ ਇਹ ਬਹੁਤ ਗੰਭੀਰ ਮਸਲਾ ਹੋਣ ਦੇ ਕਾਰਨ ਜਿਸ ਤਰ੍ਹਾਂ ਤੁਸੀਂ ਇੱਥੇ ਕਿਹਾ ਕਿ ਸਿਲੈਕਟ ਕਮੇਟੀ ਨੂੰ ਕਰਨਾ ਹੈ ਮੇਰੀ ਆਪਣੀ رائے ਹੈ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਅੱਜ ਦਾ ਦਿਨ ਨਹੀਂ ਕਿਉਂਕਿ ਹੁਣ ਤੱਕ ਖਲੜਾ ਹੁਨੇ ਆਇਆ ਸਾਡੇ ਕੋਲ ਇਹ ਰਿਲੀਜੀਅਸ ਮੈਟਰ ਹੈ ਇਹਦੇ ਨਾਲ ਪੜੇ ਲਿਖੇ ਲੋਕਾਂ ਨਾਲ ਥੋੜੀ ਬੋਟੀ ਰਿਸਰਚ ਕਰਨ ਦੀ ਵੀ ਲੋੜ ਹੈ ਗੱਲਬਾਤ ਕਰਨ ਦੀ ਵੀ ਲੋੜ ਪੈਗੀ ਮੇਰੀ ਗੁਜ਼ਾਰਿਸ਼ ਇਹ ਹੋਏਗੀ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਤੇ ਕੱਲ ਕਰੋ ਸਵੇਰ ਤੁਹਾਨੂੰ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਤੁਸੀਂ ਸਾਡੇ ਅਕਾਲੀ ਦਲ ਦੇ ਸਾਥੀ ਸਾਡੇ ਭਾਜਪਾ ਦੇ ਸ਼ਰਮਾ ਸਾਹਿਬ ਸਾਨੂੰ ਸਾਰਿਆਂ ਨੂੰ ਤੁਸੀਂ ਯਕੀਨ ਦਿਵਾਇਆ ਸੀ ਕਿ ਮੈਂ ਗੱਲ ਕਰ ਲੈਣਾ ਕੱਲ ਹੀ ਚਰਚਾ ਪਰ ਅੱਜ ਇੰਟਰੋਡਿਊਸ ਤੁਸੀਂ ਜ਼ਰੂਰ ਕਰ ਲਓ। ਜਾਂ ਫਿਰ ਸਿਲੈਕਟ ਕਮੇਟੀ ਨੂੰ ਕੱਲ ਦੋ ਸਿਲੈਕਟ ਕਮੇਟੀ ਦੀਆਂ ਫਾਈਂਡਿੰਗਸ ਤੋਂ ਬਾਅਦ ਆਪਾਂ ਇਹਦੇ ਤੇ ਚਰਚਾ ਰੱਖੀ। ਇਸ ਟਾਈਮ ਮੇਰਾ ਨਜ਼ਰੀਏ ਤੇ ਗੰਭੀਰ ਆਪਾਂ ਸ ਜੇ ਇਹ ਨਾ ਆਪਾਂ ਬੁਲਡੋਜ਼ ਹੀ ਕਰਨਾ ਬਿੱਲ ਨੂੰ ਇਹਦੇ ਵਿੱਚੋਂ ਕਢਣਾ ਕਿਉਂਕਿ ਇਹ ਇਹੋ ਜਿਹਾ ਮਸਲਾ ਸੀ ਨਹੀਂ ਚਾਹਦੇ ਕਿੰਤੂ ਪਰੰਤੂ ਇਹਦੇ ਤੇ ਹੋਣ। ਐਂਡ ਇਹ ਜਿਹੜੀ ਲੈਜਿਸਲੇਸ਼ਨ ਇਸ ਸਰ ਬਾਈ ਦਿ ਐਂਡ ਆਫ ਦਿ ਡੇ। ਇਟ ਹੈਸ ਟੂ ਗੋ ਟੂ ਦੀ ਪ੍ਰੈਜ਼ੀਡੈਂਟ ਆਫ ਇੰਡੀਆ ਉਹਨਾਂ ਦੇ ਸੈੱਟ ਦੀ ਲੋੜ ਹੈ ਕਾਨੂੰਨ ਜੇ ਬਣਨਾ ਤੇ ਪਾਰਲੀਮੈਂਟ ਤੋਂ ਬਾਅਦ ਬਣਨਾ ਤੇ ਅਸੀਂ ਤੇ ਇਥੋਂ ਰეკਮੈਂਡੇਟਰੀ ਅਸੈਂਬਲੀ ਸਾਰੀ ਨਿਰੀ ਰეკਮੈਂਡੇਸ਼ਨਸ ਹੀ ਕਰ ਸਕਦੇ ਮੇਰੀ ਗੁਜ਼ਾਰਿਸ਼ ਹੋਏਗੀ ਜਿਹੜੀ ਅੰਦਰ ਸੈਂਸ ਆਫ ਦੀ ਹਾਊਸ ਹੈ ਮੈਜੋਰਿਟੀ ਠੀਕ ਹੈ ਤੁਸੀਂ ਪਾਵਰ ਵਿੱਚ ਹੋ ਤੁਹਾਡੇ ਪਾਰਟੀ ਪ੍ਰਧਾਨ ਅਮਨ ਜੀ ਵੀ ਉੱਥੇ ਸਨ ਤੁਸੀਂ ਉੱਥੇ ਸੀ ਤਿੰਨ ਆਦਮੀ ਅਸੀਂ ਬਾਕੀ ਪਾਰਟੀਆਂ ਤੇ ਬੈਠੇ ਸੀ ਮੇਰੀ ਅੱਜ ਵੀ ਗੁਜ਼ਾਰਿਸ਼ ਹੈ ਜ਼ਰੂਰ ਕਰਨੀ ਚਰਚਾ ਮੋਸਟ ਵੈਲਕਮ ਗਿਵ ਅਸ ਐਟ ਲੀਸਟ ਟੁਡੇਸ ਟਾਈਮ ਟੂ ਪ੍ਰਿਪੇਅਰ ਅਸੀਂ ਗੱਲ ਆਪਣੀ ਸੁਚੱਜੇ ਢੰਗ ਨਾਲ ਰੱਖ ਸਕੀਏ ਕਾਈਂਡਲੀ ਮੇਰੀ ਗੁਜ਼ਾਰਿਸ਼ ਹੈ ਨਹੀਂ ਦੀ ਗੰਭੀਰਤਾ ਨੂੰ ਆਪ ਸਮਝਦੇ ਨਹੀਂ ਤੇ ਅਦਰਵਾਇਜ਼ ਅਸੀਂ ਸਾਰੇ ਤੇ ਸਾਰੇ ਚਰਚਾ ਕਰਨ ਵਾਸਤੇ ਤਿਆਰ ਹੀ ਰਹਿੰਦੇ ਆ ਜੀ ਬਟ ਮੈਂ ਚਾਹਾਂਗਾ ਚੰਗੇ ਸੁਚੱਜੇ ਢੰਗ ਨਾਲ ਹੋਏ ਇਹਦੇ ਸਾਰੇ ਜੋ ਵੀ ਇਹ ਖਲੜਾ ਆਇਆ ਇਹਦੇ ਕੀ ਕੀ ਤੁਸੀਂ ਸਾਰਾ ਕੁਝ ਕੀ ਕੀ ਕਵਰ ਕੀਤਾ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਕਵਰ ਹੋ ਸਕਦਾ ਨਾਮ ਹੀ ਹੋਈਆਂ ਹੋਣ ਤਾਂ ਮੇਰੀ ਬੇਨਤੀ ਇਹ ਹੋਏਗੀ ਕਾਈਂਡਲੀ ਜੋ ਤੁਸੀਂ ਸਾਨੂੰ ਅੰਦਰ ਅਸ਼ੋਰੈਂਸ ਦਿੱਤੀ ਹੈ ਆਪਾਂ ਉਸ ਅਸ਼ੋਰੈਂਸ ਤੇ ਹੀ ਚੱਲੀਏ ਤੇ ਟੂਡ ਬੀ ਮੱਚ ਬਚ ਬੈਠੇ థాంਕ ਯੂ ਸਰ ਥੈਂਕ ਯੂ ਮਾਨਯੋ ਮੁਖਮંત્રી ਸਾਹਿਬ ਬਹੁਤ ਬਹੁਤ ਧੰਨਵਾਦ ਕੀਤਾ ਸਾਹਿਬ ਬੜਾ ਗੰਭੀਰ ਮਸਲਾ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ ਕਾਨੂੰਨ ਬਣਨਾ ਤੇ ਜੇ ਐਲੋਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਕਾਰਯੋਗ ਮੈਂਬਰ ਨੇ ਜੋ ਚਾਉਂਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ ਤਾਂ ਮੈਂ ਇਸ ਗੱਲ ਨਾਲ ਸਹਿਮਤਾਂ ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ ਉਹ 2015 ਤੋਂ ਵੀ ਅਦਮੀ ਸ਼ੁਰੂ ਹੋਈਆਂ ਹੋਈਆਂ ਨੇ ਹਜੇ ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ ਕਦੋਂ ਕੀ ਹੋਇਆ ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ ਸਰ ਜਿੰਨੇ ਸਦਨ ਸਹਿਮਤ ਹੋਵੇ ਕੱਲ ਨੂੰ ਤਿਆਰੀ ਕਰਕੇ ਆਜੋ ਕਿਰਪਾ ਕਰਕੇ ਇਹ ਨਾ ਮੇਰਾ ਮਸਲਾ ਹੈ ਨਾ ਤੁਹਾਡਾ ਮਸਲੇ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ ਮਾਨਵਤਾ ਦਾ ਮਸਲਾ ਜੇ ਬੈਸੇ ਤੱਕ ਅਖਬਾਰਾਂ ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਹੈ ਕਿ ਪ੍ਰਸਤਾਵ ਆਊਗਾ ਹਾਂ ਪਰ ਉੱਪਰ ਤੁਹਾਨੂੰ ਟਾਈਮ ਚਾਹੀਦਾ ਹੈ ਤਿਆਰੀ ਵਾਸਤੇ ਬੋਲਣ ਵਾਸਤੇ ਮੈਨੂੰ ਪਤਾ ਹੈ ਵਿਰੁੱਧ ਬੋਲ ਹੀ ਨਹੀਂ ਸਕਦੇ ਕਿਉਂਕਿ ਤਿਆਰੀ ਤਾਂ ਤੁਸੀਂ ਹੱਕਚ ਹੀ ਕਰੋਗੇ ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਹੈ ਔਰ ਕਾਨੂੰਨ ਸਾਰਿਆਂ ਦਾ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਭਗਵਦ ਗੀਤਾ ਨੂੰ ਆਪਾਂ ਸਾਰੇ ਪਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ ਉਹਨਾਂ ਨੂੰ ਮੰਨਣ ਵਾਲੇ ਬੰਦੇ ਆ ਸਰਬੱਤ ਦੇ ਭਲੇ ਦੀ ਗੁਰਬਾਨੀ ਵਾਲੇ ਬੰਦੇ ਜੇ ਤੁਹਾਨੂੰ ਫੇਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ ਜਾਂ ਤੁਹਾਡਾ ਕੱਲ ਨੂੰ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਉਂਗੇ ਤਾਂ ਮੈਂ ਇਹ ਗੱਲ ਨਾਲ ਸਹਿਮਤ ਆ ਸਪੀਕਰ ਸਾਹਿਬ ਜੀ ਹਾਂ ਜੀ ਬਾਜਵਾ ਜੀ ਸਰੇ ਸਰੇ ਹੋਮਵਰਕ ਤੇ ਸਾਡੇ ਕੋ ਹਰ ਕੰਮ ਦਾ ਹੈ ਜਵਾਬ ਵੀ ਸਾਡੇ ਕੋ ਹਰ ਕੰਮ ਦਾ ਹੈ ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਫ ਹਾਂ ਬਟ ਤੁਸੀਂ ਸਾਨੂੰ ਇੱਕ ਵਾਦਾ ਕੀਤਾ ਸੀ ਅਨ ਕਨਵੈਨਸ਼ਨਸ ਆਫ ਦੀ ਅਸੈਂਬਲੀ ਆ ਕੋਈ ਵੀ ਬਿੱਲ ਲਾਣਾ ਹੈ ਐਟ ਲੀਸਟ 48 ਆਰਸ ਦੇ ਯੂ ਆਰ ਨੋਟ ਕੰਪਿਊਟਰਸ 48 ਘੰਟਿਆਂ ਦਾ ਮਿਨੀਮਮ ਟਾਈਮ 72 ਘੰਟਿਆਂ ਦਾ ਟਾਈਮ ਮਿਲੇ ਖੱਲੜਾ ਹੁਣੇ ਆਇਆ ਸੋ ਮੇਰੀ ਗੁਜ਼ਾਰੇ ਸੇ ਜੋ ਚੀਫ ਮਿਸਟਰ ਸਾਹਿਬ ਨੇ ਗੱਲ ਕੀਤੀ ਵੀ ਨੀਡ ਟਾਈਮ ਹਰ ਮੈਂਬਰ ਰਸਤੇ ਟਾਈਮ ਦੇ ਅੰਦਰ ਕਾਈਂਡਲੀ ਕੱਲ ਸਵੇਰੇ ਕਰ ਲੋ ਚਰਚਾ ਤੇ ਇੱਥੇ ਹੀ ਹੋਣੀ ਹੈ ਮੈਂ थैंक यू ਇਟ ਬਿਕਾਸ ਆਪ ਲੋਕੀ ਕਦਾ ਲਓਗੇ ਮੈਂ ਰਿਕ ਦੇਖੋ ਗੱਲ ਠੀਕ ਹੈ ਸਦਨਦੀਪ ਸੈਂਸ ਸੋ ਮੈਂ ਇਹ ਸਮਝਦਾ ਵੀ ਸਾਰਾਂ ਦਾ ਇਮੋਟਿਵ ਇਸ਼ੂ ਹੈ ਦਿਲ ਦਾ ਇਸ਼ੂ ਹੈ ਤੋ ਜਿਹੜੇ ਸਾਥੀ ਸਤਕਾਰਯੋਗ ਸਾਥੀ ਅੱਜ ਬੋਲਣਾ ਚਾਹੁੰਦੇ ਨੇ ਇਸ ਮਤੇ ਤੇ ਅੱਜ ਬੋਲ ਲੈਣ ਜਿਹੜੇ ਬਾਤ ਬੋਲਣਾ ਚਾਹੁੰਦੇ ਨੇ ਉਹ ਬਾਤ ਚ ਬੋਲ ਲੈਣ ਤੋ ਮੈਂ ਸਮਝਦਾ ਬੜਾ ਬਹੁਤ ਦੇਰ ਬਾਅਦ ਇਹ ਮਤਲਬ ਸ਼ੁਰੂ ਤੋਂ ਹੀ ਜਦੋਂ ਦੀਆਂ ਬੇਦਬੀਆਂ ਹੋਈਆਂ ਉਦੋਂ ਤੋਂ ਦਿਲ ਦੇ ਵਿੱਚ ਸ਼ੇਕ ਹੁੰਦੇ ਆਉਂਦੇ ਸੀ ਸੋ ਜੇ ਗੁਰੂ ਸਾਹਿਬ ਦੇ ਜਿਹੜੇ ਜਿੰਨਾਂ ਦੀ ਕਿਸੇ ਦੀ ਕੋਈ ਤਿਆਰੀ ਹੈ ਕੁਝ ਕਹਿਣਾ ਚਾਹੁੰਦੇ ਹਨ ਕੱਲ ਵੀ ਕਰ ਲਿਓ ਮੈਨੂੰ ਤਾਂ ਕੋਈ ਇਸ਼ੂ ਨਹੀਂ ਇਹਦੇ ਵਾਸਤੇ ਜਦੋਂ ਮਰਜ਼ੀ ਕਰ ਲਓ ਕੋਈ ਕੋਈ ਇਸ਼ੂ ਨਹੀਂ ਹੈ ਸੋ ਮੈਂ ਹਾਂ ਸਦਨ ਸਦਨ 15 ਮਿੰਟ ਲਈ ਸਦਨ